ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕਾਫੀ ਚਿਰ ਤੋਂ ਇੱਕ ਖਬਰ ਚੱਲ ਰਹੀ ਹੈ ਬਹੁਤ ਰੌਲਾ ਪੈ ਰਿਹਾ ਹੈ ਕਿ ਇੱਕ ਲੜਕੀ ਨੇ ਚੰਡੀਗੜ੍ਹ 에어ਪੋਰਟ ਤੇ ਕੰਗਨਾ ਰਨਾਉਤ ਜੋ ਮੰਡੀ ਤੋਂ ਹਿਮਾਚਲ ਦੀ ਮੰਡੀ ਤੋਂ ਜੋ ਐਮਪੀ ਬਣ ਕੇ ਆਈ ਹੈ ਉਹਦੇ ਕੋਈ ਠੱਪੜ ਮਾਰਨ ਦੀ ਗੱਲ ਹੋ ਰਹੀ ਹੈ ਸਵਾਲ ਇਹ ਹੈ ਕਿ ਥੱਪੜ ਕਿਉਂ ਮਾਰਿਆ ਕਿਵੇਂ ਵਜਿਆ ਇਹ ਤਾਂ ਇੱਕ ਲੰਬੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕੀ ਕਾਰਨ ਹੋਇਆ ਥੱਪੜ ਮਾਰਨ ਦਾ ਪਰ ਲੇਕਿਨ ਜਿਹੜੀ ਗੱਲ ਇੱਕ ਚੈਨਲ ਦੇ ਉੱਤੇ ਮੈਂ ਗੱਲਬਾਤ ਦੇ ਲਈ ਜੁੜਿਆ ਸੀ ਤੇ ਮੇਰੇ ਨਾਲ ਹਰਜੀਤ ਗਰੇਵਾਲ ਜੁੜਿਆ ਵੀ ਭਾਜਪਾ ਦਾ ਲੀਡਰ ਉਹਦੇ ਵੱਲੋਂ ਜੋ ਗੱਲ ਕਹੀ ਗਈ ਉਹਦੇ ਵੱਲੋਂ ਇਹ ਕਿਹਾ ਗਿਆ ਕਿ ਉੱਥੇ ਜਿਸ ਵੇਲੇ ਚੈਕਿੰਗ ਹੋ ਰਹੀ ਸੀ ਚੈਕਿੰਗ ਸਮੇ ਮੋਬਾਈਲ ਲੈ ਜਾਣ ਪਿੱਛੇ ਰੋਲਾ ਪਿਆ ਹੈ ਇਹ ਗੱਲ ਕਹੀ ਹਰਜੀਤ ਗਰੇਵਾਲ ਨੇ ਹੁਣ ਮੇਰੀ ਬੇਨਤੀ ਇੱਥੇ ਇਹ ਹੈ ਕਿ ਭਈ ਜੇਕਰ ਸਾਡੀ ਉਥੇ ਕੰਗਣਾ ਰਣੌਤ ਇੱਕ ਲੜਕੀ ਆ ਮੈਂ ਕਿਸੇ ਲੜਕੀ ਨੂੰ ਕੋਈ ਇਹੋ ਜਿਹੀ ਮਾੜੀ ਸ਼ਖਦਾਬਲੀ ਵਰਤਣੀ ਯੋ ਜਾਬ ਨਹੀਂ ਸਮਝਦਾ ਉਹਨੂੰ ਇਹ ਚਾਹੀਦਾ ਸੀਗਾ ਜੇ ਤੂੰ ਐਮਪੀ ਬਣ ਗਈਆਂ ਭਾਈ ਬੀਬਾ ਫਿਰ ਤੂੰ ਇਹ ਸਾਰੇ ਕਦੇ ਕਾਨੂੰਨ ਤੋੜ ਦੇਂਗੀ ਜੇਕਰ ਮੋਬਾਈਲ ਦੀ ਚੈਕਿੰਗ ਕਰਨ ਮੌਕੇ ਮੋਬਾਈਲ ਨਹੀਂ ਨਾਲ ਜਾਣ ਦਿੱਤਾ ਜਾਂਦਾ ਤੇ ਤੁਹਾਡਾ ਫਰਜ਼ ਬੰਦ ਆ ਇਹ ਲੋ ਬਾਈ ਸੋ ਕੋ ਤੁਹਾਡਾ ਹੋਰ ਫਰਜ਼ ਵਧ ਗਿਆ ਹੋਰ ਜ਼ਿੰਮੇਵਾਰੀ ਬਣ ਗਈ ਕਿ ਤੁਸੀਂ ਰੋਲ ਮਾਡਲ ਬਣ ਗਏ ਹੋ ਤੁਸੀਂ ਲੋਕਾਂ ਨੂੰ ਦੱਸਣਾ ਹੈ ਕਿ ਭਾਈ ਕਾਨੂੰਨ ਦੀ ਪਾਲਣਾ ਆਏ ਕਿਤੇ ਜਾਂਦੀ ਹੈ ਪਰ ਤੁਸੀਂ ਉਹਨੂੰ ਮਤਲਬ ਆਪਦੀ ਈਗੋ ਚ ਆ ਕੇ ਆਪਦੀ ਈਗੋ ਨੂੰ ਹਰਟ ਹੁੰਦੀ ਵੇਖ ਕੇ ਤੁਸੀਂ ਉਹਨੂੰ ਮੋਬਾਈਲ ਤੱਕ ਨਹੀਂ ਉਹਨਾਂ ਨੂੰ ਫੜਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਹਮਤ ਨਹੀਂ ਉਠਾਈ ਔਰ ਜਿੰਨਾ ਗੱਲਾਂ ਤੋਂ ਇਹ ਡਿਸਪਿਊਟ ਵਧਿਆ ਜੁਵੇਂ ਹਰਜੀਤ ਘਰੇ ਵਾਲੇ ਨੇ ਦੱਸਿਆ ਹੁਣ ਸਵਾਲ ਇਹ ਆ ਬਈ ਇਹ ਜਿਹੜਾ ਅੱਗੇ ਕਿਹਾ ਜਾ ਰਿਹਾ ਹੈ ਮੇਉ ਕੁੜੀ ਕਹਿੰਦੀ ਐ ਕਿ ਤੂੰ ਮੇਰੀ ਮਾਂ ਨੂੰ ਤੂੰ ਉਥੇ ਬੀਬੀਆਂ ਨੂੰ ਧਰਨੇ 'ਚ ਇਸ ਤਰ੍ਹਾਂ ਬੋਲਦੀ ਰਹੀ ਐ 100-100 ਰੁਪਏ ਲੈ ਕੇ ਆਈਆਂ ਬੋਲਦੀ ਰਹੀ ਐ ਹੁਣ ਜੇ ਉਸ ਗੱਲ ਦੇ ਉੱਤੇ ਗੱਲ ਕਰੀਏ ਤਾਂ ਗੱਲ ਉਹ ਵੀ ਬੜੀ ਇੰਪੋਰਟੈਂਟ ਐ ਕਿ ਕਿਸੇ ਨੂੰ ਵੀ ਕਿਸੇ ਸਮਾਜ ਪ੍ਰਤੀ ਕਿੰਨਾ ਲੋਕਾਂ ਪ੍ਰਤੀ ਕਿਸੇ ਤਰ੍ਹਾਂ ਦੀ ਵੀ ਮਾੜੀ ਸ਼ਬਦਾਵਲੀ ਵਰਤਣ ਦਾ ਕੋਈ ਸਰਟੀਫਿਕੇਟ ਨਹੀਂ ਮਿਲ ਜਾਂਦਾ ਮੈਂ ਕਹਿੰਦਾ ਜੇ ਤੰਗ ਨਾ ਹੋਤ ਇੱਕ ਐਕਟ੍ਰੈਸ ਹੈ ਇੱਕ ਇੱਕ ਕਲਾਕਾਰ ਹੈ ਤਾਂ ਉਹਨੂੰ ਇਹ ਤਾਂ ਸਰਟੀਫਿਕੇਟ ਕਿਸੇ ਨੇ ਨਹੀਂ ਦਿੱਤਾ ਨਾ ਕਿ ਤੂੰ ਜੋ ਮਰਜ਼ੀ ਬੋਲੇ ਔਰ ਉਹ ਆਪਾਂ ਨੂੰ ਸਾਰੀ ਦੁਨੀਆ ਨੂੰ ਪਤਾ ਹੈ ਹਰ ਇੱਕ ਨੂੰ ਪਤਾ ਹੈ ਜੋ ਉਹਦੇ ਵੱਲੋਂ ਬੋਲਿਆ ਗਿਆ ਹੋ ਸਕਦਾ ਕਿਸੇ ਕਹਾ ਸੁਣੀ ਦੇ ਵਿੱਚੋਂ ਗੱਲ ਵਾਧੀ-ਵਾਧੀ ਇਸ ਪੁਆਇੰਟ ਤੇ ਗੱਲ ਚਲੀ ਗਈ ਹੋਵੇ ਜਿਹਦੇ ਜਵਾਬ ਚ ਉਸ ਲੜਕੀ ਨੇ ਕਿਹਾ ਹੋਵੇ ਸੋ ਇਸ ਕਰਕੇ ਇਸ ਲੜਕੀ ਦੇ ਨਾਲ ਇਹ ਵੀ ਮੈਨੂੰ ਪਤਾ ਲੱਗਿਆ ਕਿ ਉਸ ਲੜਕੀ ਨੂੰ ਇਹਨਾਂ ਨੇ ਪੁਲਿਸ ਨੇ ਕਸਟਡੀ ਚ ਲੈ ਲਿਆ ਹੈ ਸਾਡੀ ਬੇਨਤੀ ਹੈ ਕਿ ਕਿਸੇ ਨਾਲ ਵੀ ਅਗਰ ਉਸ ਲੜਕੀ ਨਾਲ ਕਿਸੇ ਤਰ੍ਹਾਂ ਦੀ ਵੀ ਬੇਇਨਸਾਫੀ ਹੁੰਦੀ ਆ ਤਾਂ ਸਾਨੂੰ ਉਸ ਲੜਕੀ ਦੇ ਨਾਲ ਖੜਨਾ ਪਏਗਾ ਇਹਦੇ ਨਾਲ ਮੈਂ ਸਮਝਦਾ ਸਾਡੀ ਸਰਕਾਰ ਨੂੰ ਖੋਦ ਇਸ ਗੱਲ ਦੇ ਉੱਤੇ ਵਿਸ਼ੇਸ਼ ਧਿਆਨ ਦੇ ਕੇ ਇਹਦੇ ਤੇ ਪਹਿਰਾ ਦੇਣਾ ਚਾਹੀਦਾ ਕਿਸੇ ਤਰ੍ਹਾਂ ਦੀ ਵੀ ਉਸ ਲੜਕੀ ਦੇ ਨਾਲ ਬੇਇਨਸਾਫੀ ਨਹੀਂ ਹੋਣੀ ਚਾਹੀਦੀ ਅਗਰ ਹੋਏਗੀ ਤਾਂ ਫਿਰ ਸਾਨੂੰ ਮਜਬੂਰ ਨਾ ਉਸ ਲੜਕੀ ਦੇ ਨਾਲ ਖੜਨਾ ਪਵੇਗਾ ਉਹ ਅਸੀਂ ਖੜਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ